ਪੰਜਾਬੀ ਇੰਡਸਟਰੀ ਦੀ ਇਸ ਗਾਇਕਾ ਨੇ ਕਿਉਂ ਰਿਜੈਕਟ ਕੀਤਾ Big Boss ਅਠਾਰਾਂ ਦਾ ਆਫਰ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore. ਮਨੋਰੰਜਨ ਜਗਤ 'ਚ ਇਸ ਸਮੇਂ Big Boss ਅਠਾਰਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼ੋਅ 'ਚ ਆਉਣ ਵਾਲੇ ਕਈ ਸਿਤਾਰਿਆਂ ਦਾ ਨਾਮ ਸੁਣਨ ਨੂੰ ਮਿਲ ਰਿਹਾ ਹੈ। ਸ਼ੋਅ 'ਚ ਆਉਣ ਲਈ ਕਈ ਸਟਾਰਸ ਨੂੰ ਅਪਰੋਚ ਵੀ ਕੀਤਾ ਜਾ ਰਿਹਾ ਹੈ। ਕਈ ਆਫਰ ਮੰਨ ਵੀ ਰਹੇ ਨੇ ਤੇ ਕਈ ਰਿਜੈਕਟ ਵੀ ਕਰ ਰਹੇ ਨੇ। Big Boss ਅਠਾਰਾਂ ਦੇ ਆਫਰ ਨੂੰ ਰਿਜੈਕਟ ਕਰਨ ਵਾਲਿਆਂ 'ਚ ਹੁਣ ਪੰਜਾਬੀ ਗਾਇਕਾ noor chahal ਦਾ ਨਾਮ ਵੀ ਸ਼ਾਮਲ ਹੋ ਗਿਆ। ਪੰਜਾਬੀ ਫਿਲਮ ਬਾਜਰੇ ਦਾ ਸਿੱਟਾ ਫੇਮ ਪੰਜਾਬੀ ਅਦਾਕਾਰਾ noor chahal ਨੂੰ Big Boss ਅਠਾਰਾਂ ਦਾ ਆਫਰ ਆਇਆ ਸੀ, ਪਰ ਗਾਇਕਾ ਨੇ ਇਸ ਨੂੰ ਰਿਜੈਕਟ ਕਰ ਦਿੱਤਾ। ਟੀਮ ਨੇ ਇਸ ਪਿੱਛੇ ਦਾ ਕਾਰਨ ਦੱਸਿਆ ਹੈ ਕਿ ਨੂਰ ਆਪਣੇ ਆਉਣ ਵਾਲੇ ਪ੍ਰੋਜੈਕਟ ਦੇ ਵਿੱਚ ਰੁੱਝੀ ਹੋਈ ਹੈ, ਜਿਸ ਕਾਰਨ ਉਹ ਤਿੰਨ ਮਹੀਨੇ ਇਸ ਸ਼ੋਅ 'ਚ ਵਿਅਸਤ ਨਹੀਂ ਹੋ ਸਕਦੀ। ਇਸ ਲਈ ਉਸਨੇ ਇਸ ਨੂੰ ਬਹੁਤ ਹੀ ਆਰਾਮ ਦੇ ਨਾਲ ਰਿਜੈਕਟ ਕਰ ਦਿੱਤਾ। ਇਸ ਦੌਰਾਨ ਜੇਕਰ Big Boss ਅਠਾਰਾਂ ਬਾਰੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ Big Boss ਅਠਾਰਾਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਨੂੰ ਹੋਸਟ ਇੱਕ ਵਾਰ ਫਿਰ ਸਲਮਾਨ ਖਾਨ ਹੀ ਕਰਨਗੇ। ਕਿਹਾ ਜਾ ਰਿਹਾ ਹੈ ਕਿ ਇਸ ਵਾਰ ਕਈ ਧਰਮ ਗੁਰੂਆਂ ਨੂੰ ਵੀ Big Boss ਦਾ ਆਫਰ ਦਿੱਤਾ ਗਿਆ। ਹਾਲਾਂਕਿ ਅਜੇ ਤੱਕ ਕਿਸੇ ਦਾ ਵੀ ਨਾਂ ਪੱਕਾ ਨਹੀਂ ਹੋਇਆ।